ਹਾਂਜੀ ਦੋਸਤੋ, ਪੰਜਾਬ ਦੇ ਵਿੱਚ ਕਲਰਕ ਦੀਆਂ ਔਰ ਸਟੈਨੋਗ੍ਰਾਫਰ ਦੀਆਂ ਜਿਹੜੀਆਂ ਸੰਤਾਲੀ ਪੋਸਟਾਂ ਨਿਕਲੀਆਂ ਨੇ, ਉਹਦਾ ਅਫੀਸ਼ੀਅਲ ਨੋਟੀਫਿਕੇਸ਼ਨ ਤੁਹਾਡੇ ਬਿਲਕੁਲ ਸਾਹਮਣੇ ਆ। ਤਾਂ ਵੀਡੀਓ ਨੂੰ ਪੂਰਾ ਦੇਖਿਓ, ਇੱਕ ਇੱਕ ਪੁਆਇੰਟ, ਕਿਉਂਕਿ ਦੇਖਣ ਸਮਝਣ ਵਾਲਾ ਹੈ, ਤਾਂ ਕਿ ਦੋਸਤੋ ਆਪਾਂ ਜਿਹੜਾ ਅਪਲਾਈ ਉਹ ਈਜ਼ੀਲੀ ਕਰ ਸਕੀਏ, ਕਿਸੇ ਤਰ੍ਹਾਂ ਦਾ ਕੋਈ ਆਪਾਂ ਨੂੰ ਜਿਹੜਾ ਉਹ ਚੈਲੰਜ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਦੋਸਤੋ, ਇੱਥੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਨੇਮ ਆਫ ਪੋਸਟ ਦੀ, ਤਾਂ ਕਲਰਕ ਦੀਆਂ ਸਭ ਤੋਂ ਪਹਿਲਾਂ ਜਿਹੜੀਆਂ ਪੋਸਟਾਂ ਨੇ ਉਹ ਹੈਗੀਆਂ ਨੇ ਜੀ ਟੋਟਲ ਚਾਲੀ ਪੋਸਟਾਂ। ਕਲਰਕ ਦੀਆਂ ਚਾਲੀ ਪੋਸਟਾਂ ਨੇ, ਜਿਹਦੇ ਵਿੱਚ ਜੇ ਆਪਾਂ ਗੱਲ ਕਰੀਏ ਜਨਰਲ ਦੀਆਂ ਗਿਆਰਾਂ ਨੇ, ਜਨਰਲ ਵੀਮਨ ਦੀਆਂ ਤਿੰਨ ਪੋਸਟਾਂ ਨੇ, ਜਨਰਲ ਈ ਡਬਲਯੂ ਐਸ ਦੀਆਂ ਦੋ ਪੋਸਟਾਂ ਨੇ, ਇਸੇ ਤਰ੍ਹਾਂ ਐਸ ਸੀ ਦੀਆਂ ਦੋ ਪੋਸਟਾਂ ਨੇ, ਐਸ ਸੀ ਅਦਰਸ ਦੀਆਂ ਤਿੰਨ ਪੋਸਟਾਂ ਨੇ। ਤਾਂ ਇਸੇ ਤਰੀਕੇ ਦੋਸਤੋ ਜੇ ਟੋਟਲ ਦੀ ਗੱਲ ਕਰੀਏ ਤਾਂ ਇਹ ਚਾਲੀ ਪੋਸਟਾਂ ਨੇ। ਔਰ ਜੇ ਆਪਾਂ ਇੱਥੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਕਲਰਕ ਦੀ ਪੋਸਟ ਦੇ ਵਾਸਤੇ, ਤਾਂ ਬੈਚਲਰ ਡਿਗਰੀ ਚਾਹੀਦੀ ਆ, ਚਾਹੇ ਉਹ ਆਰਟਸ ਦੇ ਵਿੱਚ ਹੈ ਜਾਂ ਫਿਰ ਸਾਇੰਸ ਦੇ ਵਿੱਚ ਹੈ, ਚਾਹੇ ਕਾਮਰਸ ਦੇ ਵਿੱਚ ਹੈ। ਮਤਲਬ ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਸਟਰੀਮ ਦੇ ਵਿੱਚ ਤੁਸੀਂ ਕੀਤੀ ਹੋਈ ਆ। ਤਾਂ ਦੋਸਤੋ, ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ ਤਾਂ ਤੁਸੀਂ ਇਹਨਾਂ ਪੋਸਟਾਂ ਦੇ ਵਿੱਚ ਈਜ਼ੀਲੀ ਅਪਲਾਈ ਕਰ ਸਕਦੇ ਹੋ। ਜੇ ਆਪਾਂ ਹੁਣ ਏਜ ਦੀ ਗੱਲ ਕਰੀਏ, ਉਮਰ ਦੀ ਗੱਲ ਕਰੀਏ, ਤਾਂ ਏਜ ਜਿਹੜੀ ਆ ਉਹ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਦੀ ਇੱਥੇ ਹੋਣੀ ਚਾਹੀਦੀ ਹੈ। ਜੇ ਤੁਹਾਡੀ ਏਜ ਅਠਾਰਾਂ ਤੋਂ ਸੈਂਤੀ ਸਾਲ ਦੀ ਹੈਗੀ ਆ ਤਾਂ ਤੁਸੀਂ ਇਹਨਾਂ ਪੋਸਟਾਂ ਦੇ ਵਾਸਤੇ, ਕਲੈਰੀਕਲ ਪੋਸਟਾਂ ਦੇ ਵਾਸਤੇ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਜੇ ਪੇ ਸਕੇਲ ਦੀ ਗੱਲ ਕਰੀਏ ਤਾਂ ਇੱਥੇ ਕੰਸੋਲੀਡੇਟਡ ਜਿਹੜੀ ਮੰਥਲੀ ਸੈਲਰੀ ਆ ਉਹ ਉਨੱਤੀ ਹਜ਼ਾਰ ਦੋ ਸੌ ਰੁਪਏ ਰੱਖੀ ਗਈ ਆ ਪੰਜਾਬ ਗਵਰਨਮੈਂਟ ਦੇ ਰੂਲਸ ਲਾਜ਼ ਦੇ ਅਕੋਰਡਿੰਗਲੀ। ਆਫਟਰ that ਜਿਵੇਂ ਜਿਵੇਂ ਵੀ ਇਨਕਰੀਜ਼ ਹੁੰਦੀ ਆ, ਜਿਵੇਂ ਜਿਵੇਂ ਵੀ ਭੱਤੇ ਲੱਗਦੇ ਨੇ, ਉਹ ਸਾਰੇ ਬੈਨੀਫਿਟਸ ਇੱਥੇ ਜਿਹੜੇ ਨੇ ਉਹ ਤੁਹਾਨੂੰ ਮਿਲਦੇ ਰਹਿਣਗੇ। ਦੋਸਤੋ, ਹੁਣ ਆਪਾਂ ਗੱਲ ਕਰ ਲੈਂਦੇ ਆ ਇੱਥੇ ਅਗਲੀ ਪੋਸਟ ਦੀ, ਜਿਹੜੀ ਕਿ ਹੈਗੀ ਆ ਸਟੈਨੋਗ੍ਰਾਫਰ ਦੀ। ਜੇ ਆਪਾਂ ਸਟੈਨੋਗ੍ਰਾਫਰ ਦੀਆਂ ਪੋਸਟਾਂ ਦੀ ਗੱਲ ਕਰੀਏ ਤਾਂ ਸਟੈਨੋਗ੍ਰਾਫਰ ਦੀਆਂ ਟੋਟਲ ਇੱਥੇ ਸੱਤ ਪੋਸਟਾਂ ਨਿਕਲੀਆਂ ਹੋਈਆਂ ਨੇ। ਤਾਂ ਸੱਤ ਪੋਸਟਾਂ ਦੀ ਜੇ ਆਪਾਂ ਹੁਣ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇੱਥੇ ਵੀ ਇੱਕ ਬੈਚਲਰ ਡਿਗਰੀ ਤੁਹਾਨੂੰ ਚਾਹੀਦੀ ਆ, ਆਰਟਸ ਦੇ ਵਿੱਚ ਆ, ਸਾਇੰਸ ਦੇ ਵਿੱਚ ਆ, ਕਾਮਰਸ ਦੇ ਵਿੱਚ ਆ, ਕਿਸੇ ਵੀ ਸਟਰੀਮ ਦੇ ਵਿੱਚ ਜੇ ਤੁਹਾਡੀ ਬੈਚਲਰ ਡਿਗਰੀ ਹੈਗੀ ਆ, ਯਾਨੀ ਕਿ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਏਜ ਦੀ ਗੱਲ ਕਰੀਏ ਤਾਂ ਇੱਕ ਇੱਕ ਦੋ ਹਜ਼ਾਰ ਪੱਚੀ, ਯਾਨੀ ਕਿ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਦੀ ਤੁਹਾਡੀ ਉਮਰ ਹੋਣੀ ਚਾਹੀਦੀ ਹੈ। ਜੇ ਤੁਸੀਂ ਇਸ ਦੇ ਵਿੱਚ ਦੇ ਹੈਗੇ ਹੋ ਤਾਂ ਤੁਸੀਂ ਇਹਨਾਂ ਪੋਸਟਾਂ ਵਾਸਤੇ ਵੀ ਅਪਲਾਈ ਕਰ ਸਕਦੇ ਹੋ। ਇੱਥੇ ਵੀ ਕੰਸੋਲੀਡੇਟਡ ਜਿਹੜੀ ਸੈਲਰੀ ਆ ਉਨੱਤੀ ਹਜ਼ਾਰ ਦੋ ਸੌ ਰੁਪਈਆ ਰੱਖੀ ਗਈ ਆ Honourable Punjab and Haryana High Court Chandigarh ਦੇ ਅਕੋਰਡਿੰਗਲੀ। ਇੱਕ ਚੀਜ਼ ਦਾ ਇੱਥੇ ਧਿਆਨ ਰੱਖਣਾ ਹੈ, ਤੁਸੀਂ ਦਸਵੀਂ ਦੇ ਵਿੱਚ ਪੰਜਾਬੀ ਜ਼ਰੂਰ ਪੜ੍ਹੀ ਹੋਵੇ ਦੋਵਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਵਾਸਤੇ। ਜੇ ਤੁਸੀਂ ਟੈਂਥ ਦੇ ਵਿੱਚ ਪੰਜਾਬੀ ਪੜ੍ਹੀ ਹੋਈ ਆ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ, ਅਦਰਵਾਈਜ਼ ਅਪਲਾਈ ਨਹੀਂ ਕਰ ਸਕਦੇ। ਜੇ ਆਪਾਂ ਸਿਲੈਕਸ਼ਨ ਕ੍ਰਾਈਟੇਰੀਆ ਦੀ ਗੱਲ ਕਰੀਏ ਹੁਣ ਕਲਰਕ ਦੀ, ਤਾਂ ਇੱਕ ਜਿਹੜਾ ਹੈ ਰਿਟਨ ਟੈਸਟ ਹੋਏਗਾ, ਜਿਹਦੇ ਵਿੱਚ ਕਿ ਇੰਗਲਿਸ਼ ਕੰਪੋਜੀਸ਼ਨ ਰਹੇਗੀ ਤੇ ਜਨਰਲ ਨੌਲੇਜ ਰਹੇਗੀ, ਦੋ ਚੀਜ਼ਾਂ ਹੋਣਗੀਆਂ। ਔਰ ਦੋ ਘੰਟੇ ਦਾ ਇਹ ਪੇਪਰ ਹੋਏਗਾ। ਜਨਰਲ ਨੌਲੇਜ ਪੰਜਾਹ ਨੰਬਰ ਦੀ ਹੋਏਗੀ, ਇੰਗਲਿਸ਼ ਕੰਪੋਜੀਸ਼ਨ ਵੀ ਪੰਜਾਹ ਨੰਬਰ ਦੀ ਹੋਏਗੀ ਤੇ ਤੇਤੀ ਪਰਸੈਂਟ ਮਾਰਕਸ ਤੁਹਾਨੂੰ ਚਾਹੀਦੇ ਹੋਣਗੇ ਕੁਆਲੀਫਾਈ ਕਰਨ ਵਾਸਤੇ। ਜੇ ਤੇਤੀ ਪਰਸੈਂਟ ਨੰਬਰ ਆਉਂਦੇ ਨੇ ਕੁਆਲੀਫਾਈ ਕਰਨ ਕਰਕੇ ਤੁਹਾਡੇ, ਤਾਂ ਆਫਟਰ that ਤੁਸੀਂ ਜਿਹੜੇ ਆ ਉਹ ਨੈਕਸਟ ਸਟੈਪ ਦੇ ਉੱਪਰ ਚਲੇ ਜਾਂਦੇ ਹੋ ਤੇ ਨੈਗੇਟਿਵ ਮਾਰਕਿੰਗ ਇੱਕ ਚੌਥਾ ਮਾਰਕ ਦੀ ਇੱਥੇ ਜਿਹੜੀ ਆ ਉਹ ਰਹਿਣ ਵਾਲੀ ਆ। ਤੇ ਜਿਹੜੇ ਕੁਆਲੀਫਾਈ ਹੋ ਗਏ, ਉਹਨਾਂ ਨੂੰ ਇੱਕ ਸਪੀਡ ਟੈਸਟ ਦੇ ਵਾਸਤੇ ਬੁਲਾਇਆ ਜਾਊਗਾ, ਜਿਹਦੇ ਵਿੱਚ ਤੁਹਾਨੂੰ ਤੀਹ ਵਰਡ ਪਰ ਮਿੰਟ ਦੀ ਟਾਈਪਿੰਗ ਸਪੀਡ ਦਾ ਟੈਸਟ ਦੇਣਾ ਹੋਊਗਾ। ਆਫਟਰ that ਇੱਕ ਕੰਬਾਈਨਡ ਮੈਰਿਟ ਲਿਸਟ ਬਣੇਗੀ ਤੇ ਜਿਹੜੇ ਕੈਂਡੀਡੇਟ ਸਿਲੈਕਟ ਹੋਣਗੇ, ਉਹਨਾਂ ਨੂੰ ਜਿਹੜਾ ਉਹ ਬੁਲਾ ਲਿਆ ਜਾਏਗਾ। ਜੇ ਆਪਾਂ ਸਟੈਨੋਗ੍ਰਾਫਰ ਦੀ ਗੱਲ ਕਰੀਏ ਤਾਂ ਸਟੈਨੋਗ੍ਰਾਫਰ ਦੀ ਪੋਸਟ ਦੇ ਵਾਸਤੇ ਅੱਸੀ ਵਰਡ ਪਰ ਮਿੰਟ ਦੀ ਇੰਗਲਿਸ਼ ਦੇ ਵਿੱਚ ਸਪੀਡ ਚਾਹੀਦੀ ਹੈ ਤੇ ਵੀਹ ਵਰਡ ਪਰ ਮਿੰਟ ਦੀ ਜਿਹੜੀ ਆ ਉਹ ਪ੍ਰੋਫੀਸ਼ੀਐਂਸੀ ਤੁਹਾਡੀ ਵਰਡ ਪ੍ਰੋਸੈਸਿੰਗ ਸਪਰੈਡਸ਼ੀਟ ਦੇ ਵਿੱਚ ਚਾਹੀਦੀ ਆ। ਤਾਂ ਇੱਥੇ ਜਿਹੜਾ ਹੈ ਜਿਹੜਾ ਟੈਸਟ ਟੈਸਟ ਦੀ ਡੇਟ ਹੈ, ਉਹ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਦੇ ਦਿੱਤੀ ਜਾਊਗੀ, ਜਿਹਦੀ ਕਿ ਅਸੀਂ ਵੀਡੀਓ ਬਣਾ ਕੇ ਵੀ ਤੁਹਾਨੂੰ ਦੱਸ ਦਾਂਗੇ। ਤਾਂ ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਕਿਉਂਕਿ ਈਚ ਐਂਡ ਐਵਰੀਥਿੰਗ ਦੀ ਜਾਣਕਾਰੀ ਤੁਹਾਨੂੰ ਆਪਾਂ ਆਪਣੇ ਚੈਨਲ ਤੇ ਦਿੰਦੇ ਰਹਿੰਦੇ ਹਾਂ ਤੇ WhatsApp group ਦੇ ਵਿੱਚ ਵੀ ਪਾਉਂਦੇ ਰਹਿੰਦੇ ਹਾਂ। WhatsApp group ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮਿਲ ਜਾਊਗਾ। ਉੱਥੇ ਜਾ ਕੇ ਤੁਸੀਂ WhatsApp group join ਕਰ ਸਕਦੇ ਹੋ ਤੇ ਉੱਥੇ ਤੁਹਾਨੂੰ ਜਿਹੜੀ ਆ ਹਰ ਇੱਕ ਜਾਣਕਾਰੀ ਉਹ ਮਿਲਦੀ ਰਹੇਗੀ ਟਾਈਮ ਟੂ ਟਾਈਮ। ਜੇ ਆਪਾਂ ਅਪਲਾਈ ਕਰਨ ਦੀ ਗੱਲ ਕਰੀਏ ਤਾਂ ਅਪਲਾਈ ਇੱਥੇ ਆਫਲਾਈਨ ਹੋਏਗਾ। ਜਿਹੜਾ ਅਪਲਾਈ ਕਰਨ ਦਾ ਫਾਰਮੈਟ ਹੈ, ਉਹ ਅਸੀਂ ਆਪਣੇ WhatsApp group ਦੇ ਵਿੱਚ ਪਾਤਾ, ਤੁਸੀਂ ਉੱਥੋਂ ਡਾਊਨਲੋਡ ਕਰਕੇ ਪ੍ਰਿੰਟ ਕਰ ਸਕਦੇ ਹੋ। ਤੇ ਛੇ ਜੂਨ ਤੋਂ ਪਹਿਲਾਂ ਪਹਿਲਾਂ, ਇਹ ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜੀਆਂ ਐਪਲੀਕੇਸ਼ਨਸ ਜਮ੍ਹਾਂ ਕਰਾਉਣੀਆਂ ਨੇ। ਕਿੱਥੇ ਜਮ੍ਹਾਂ ਕਰਾਉਣੀਆਂ ਨੇ? ਡਿਸਟ੍ਰਿਕਟ ਕੋਰਟ ਫਿਰੋਜ਼ਪੁਰ ਦੇ ਵਿੱਚ। ਡਿਸਟ੍ਰਿਕਟ ਕੋਰਟ ਫਿਰੋਜ਼ਪੁਰ ਦੇ ਵਿੱਚ ਤੁਸੀਂ ਜਾ ਕੇ ਬਾਈ ਹੈਂਡ ਜਮ੍ਹਾਂ ਕਰਾ ਸਕਦੇ ਹੋ, ਬਾਈ ਪੋਸਟ ਜਮ੍ਹਾਂ ਕਰਵਾ ਸਕਦੇ ਹੋ ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ। ਜਿਨ੍ਹਾਂ ਦੀਆਂ ਐਪਲੀਕੇਸ਼ਨਸ ਇਨਕੰਪਲੀਟ ਹੋਣਗੀਆਂ, ਉਹਨਾਂ ਦੇ ਫਾਰਮ ਜਿਹੜੇ ਨੇ ਉਹ ਰਿਜੈਕਟ ਕਰ ਦਿੱਤੇ ਜਾਣਗੇ। ਤਾਂ ਇਸ ਤੋਂ ਇਲਾਵਾ ਜੇ ਕੋਈ ਹੋਰ ਵੀ ਜਾਣਕਾਰੀ ਇਸ ਭਰਤੀ ਦੇ ਬਾਰੇ ਤੁਹਾਨੂੰ ਚਾਹੀਦਾ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਪਾਂ ਹਰ ਇੱਕ ਜੌਬ ਦੀ ਵੀਡੀਓ ਸਭ ਤੋਂ ਪਹਿਲਾਂ ਆਪਣੇ ਹੀ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਤਾਂ ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਔਰ ਹਾਂ, ਬੜੀ ਜਲਦੀ ਇੱਕ ਨਵੀਂ ਭਰਤੀ ਦੇ ਨਾਲ, ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।